ਕਟਾ ਜਾਣੀ ਮੋਲੇ ਬਲਹ ਤਰਾਕੀ ਸੋਤ ਪਾਵਿਆਂ ਦੇ ਘਟਾ ਪਿਆ ਜੇ ਪਰਮ ਗੁਰੂ ਸਾਤ ਸਤ ਸੋ ਨਾਮ ਗੁਰੂ ਸਤਿਨਾਮ ਵਾਹਿਗੁਰੂ ਅਕਾਲ ਵਾਹਿਗੁਰੂ 한글자막 by 한효정 ਕੜੀ ਕਲੋਨੀਆਂ ਦੇ ਕਿੱਥੇ ਵਾਹਿਗੁਰਜਿਕਾ ਖਾਲਸਾ ਵਾਹਿਗੁਰਜਿਕੀ ਫਰਤੀ ਅੰਬਰਸਰ ਸ਼ਹਿਰ ਦੇ ਵਿੱਚ ਵਾਈਟ ਐਵੇਨਿਊ ਜਤਿੰਦਰ ਸਿੰਘ ਕੋਠੀ ਨੰਬਰ 26 ਦੇ ਵਿੱਚ ਜੋ ਇੱਕ ਇਹਨੇ ਆਪਣੇ ਕਮਰੇ ਦੇ ਵਿੱਚ ਅਸਾਈ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ ਜਦੋਂ ਅਸੀਂ ਇਹਦੇ ਘਰ ਆਣ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ ਇਹਨੇ ਇੱਕ ਲਾਗੜੇ ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹੋਇਆ ਸੀ ਪਰ ਜਿਸ ਕਮਰੇ ਵਿੱਚ ਇਹਨੇ ਪ੍ਰਕਾਸ਼ ਕੀਤਾ ਸੀ ਉਸ ਕਮਰੇ ਦੇ ਨਾਲ ਹੀ ਬਾਥਰੂਮ ਲੈਟਰਨ ਬਣੀ ਹੋਈ ਹੈ ਦੂਸਰਾ ਧਾਨ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਦੇ ਕਮਰੇ ਦੇ ਵਿੱਚ ਘਰੇਲੂ ਸਮਾਨ ਰੱਖਿਆ ਸੀ ਇੱਕ ਬਿਹਾਰ ਦੀ ਔਰਤ ਜਿਹੜੀ ਆ ਉਹ ਨੰਗੇ ਸਿਰ ਗੁਰੂ ਸਾਹਿਬ ਦੇ ਕਮਰੇ ਚ ਤੁਰੇ ਫਿਰਦੀ ਸੀ ਜਦੋਂ ਅਸੀਂ ਆਣ ਕੇ ਸਾਰਾ ਮੌਕਾ ਵੇਖਿਆ ਮਹਾਰਾਜ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ ਇੱਕ ਜਿਹੜੀ ਕੈਂਡੀ ਹੈ ਜਦੇ ਵਿੱਚ ਠੰਡੇ ਬਰਫਾਦ ਜਾਂ ਦੁੱਧ ਰੱਖੀਦਾ ਹੈ ਉਹਦੇ ਵਿੱਚ ਗੁਟਕੇ ਸਾਹਿਬ ਅਤੇ ਹੋਰ ਧਾਰਮਿਕ ਪੋਥੀਆਂ ਰੱਖੀਆਂ ਹੋਇਆਂ ਸਨ ਪੁੰਜੇ ਪਈ ਹੋਈ ਹੈ ਅਤੇ ਹੋਰ ਘਰੇਲੂ ਸਮਾਨ ਘਰ ਦਾ ਮਹਿੰਦੀ ਆਦ ਸਾਬਣ ਬੁਰਸ਼ ਹੋਰ ਜਿਹੜਾ ਉਸ ਔਰਤ ਦਾ ਰੱਖਿਆ ਹੋਇਆ ਹੈ ਅਰਜਾਈਆਂ ਤਲਾਈਆਂ ਕੰਬਲ ਖੇਸ ਅਟੈਚੀ ਅਤੇ ਘੱਟੇ ਦੀ ਜਿਹੜੀ ਉਹ ਬਹੁਤ ਜ਼ਿਆਦਾ ਜਾਨੀ ਕਿ ਅੰਦਰ ਕਮਰੇ ਦੇ ਵਿੱਚ ਕੋਈ ਬਿਲਕੁਲ ਸਫਾਈ ਨਹੀਂ ਸੀ ਤੇ ਜਿਹੜਾ ਨਾਲ ਦਾ ਕਮਰਾ ਹੈ ਜਿੱਥੇ ਲੋਕਾਂ ਦੀ ਇਹ ਦਵਾ ਕਰਦੇ ਨੇ ਆਸਾਈ ਧਰਮ ਦਾ ਜਿਹੜੇ ਕਮਰੇ ਵਿੱਚ ਬੈ ਕੇ ਪ੍ਰਚਾਰ ਕਰਦੇ ਨੇ ਉਹਦੇ ਚ ਗਲਿਚੇ ਵੀ ਸੋਏ ਨੇ ਚੰਗੇ ਸੋਫੇ ਲੱਗੇ ਹੋਏ ਹਨ ਅਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਮੌਕੇ ਦੇ ਐਸਐਚਓ ਜਿਹੜੇ ਇਥੋਂ ਦੇ ਸਿਵਲ ਲੈਣ ਪਹੁੰਚੇ ਨੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਜਤਿੰਦਰ ਸਿੰਘ ਧਾਨ ਗੁਰੂ ਗ੍ਰੰਥ ਦਾ ਓਟ ਆਸਰਾ ਲੈ ਕੇ ਤੇ ਜਿਹੜਾ 크੍ਰਿਸਚਨ ਧਰਮ ਦਾ ਪ੍ਰਚਾਰ ਕਰ ਰਿਹਾ ਹੈ ਇਹਦੇ ਉੱਪਰ ਤੁਰੰਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਨੂੰ ਸਲਾਖਾਂ ਦੇ ਅੰਦਰ ਛੁੱਟਿਆ ਜਾਵੇ ਹੁਣ ਅਸੀਂ ਜਿਹੜੇ ਆਪਣੇ ਸ਼ਰੂਨੀ ਕਮੇਟੀ ਦੇ ਪ੍ਰਧਾਨ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਹੈ ਉਹ ਆਪਣੇ ਉਥੋਂ ਪ੍ਰਚਾਰਕ ਦੇ ਨਾਲ ਪਾਲਕ ਸਿੰਘ ਬੜੀ ਗੱਡੀ ਭੇਜ ਰਹੇ ਨੇ ਧੰਗ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਆਰਾਮ ਸਾਹਿਬ ਦੇ ਪੁੱਤੀਆਂ ਸਾਰੀਆਂ ਉੱਥੇ ਲੈ ਜਾਣੀਆਂ ਨੇ ਪਰ ਸਾਡੀ ਇਹ ਮੰਗ ਹੈ ਕਿ ਇਸ ਪਰਿਵਾਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਬੰਦੀ ਜਿਹੜੀ ਆ ਤੁਰੰਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਛੁੱਟਿਆ ਜਾਵੇ ਅਤੇ ਹੋਰ ਵੀ ਲੋਕ ਜਿਹੜੇ ਆਪਣੇ ਘਰਾਂ 'ਚ ਮਹਾਰੇ ਦਾ ਪ੍ਰਕਾਸ਼ ਕਰਕੇ ਇਦਾਂ ਦੀਆਂ ਬੇਇੱਜ਼ਤੀਆਂ ਤੇ ਘਟਨਾਵਾਂ ਕਰ ਰਹੇ ਨੇ ਉਹ ਨਾ ਕਰਨ ਆਪਣੇ ਆਪ ਹੀ ਅਸੀਂ ਬੇਨਤੀ ਕਰਦੇ ਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਪਤਾ ਲੱਗ ਰਿਹਾ ਹੈ ਕਿ ਇੱਥੇ ਹੋਰ ਵੀ ਲੋਕਾਂ ਦੇ ਘਰਾਂ 'ਚ ਪ੍ਰਕਾਸ਼ ਹੋਏ ਨੇ ਲੋਕ ਬੇਅਮਰਤਾਰੀ ਨੇ ਨਾ ਸਤਿਗੁਰਾਂ ਦਾ ਕੋਈ ਸੋਖਾ ਹਸਣਾ ਨਾ ਕੋਈ ਸਤਿਗੁਰਾਂ ਦੀ ਮਰਜ਼ਾਦਾ ਛੋਟੀਆਂ ਛੋਟੀਆਂ ਮਿਆਨੀਆਂ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੈ ਆਪਣੇ ਜਿਹੜੇ ਇਹਨਾਂ ਦੇ ਬੈੱਡਰੂਮ ਨੇ ਡਰੈਇੰਗ ਰੂਮ ਨੇ ਉਹ ਵੱਡੇ ਵੱਡੇ ਬਣੇ ਨੇ ਏਸੀ ਲੱਗੇ ਹੋਏ ਨੇ ਕਮਰੇ ਵਧੀਆ ਸੁੰਦਰਤਾ ਦੇ ਨਾਲ ਸਜਾਏ ਨੇ ਤੇ ਸਤਿਗੁਰਾਂ ਦਾ ਕੋਈ ਅਰਸ਼ ਸਤਕਾਰ ਨਹੀਂ ਇਹ ਲੋਕ ਆ ਰਹੇ ਇਹ ਸਾਡੇ ਇਹ ਦਿਨ ਬੜੀ ਵੱਡੀ ਥੀਸ ਪੁੱਜੀ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਬੰਦੀ ਕਾਰਵਾਈ ਹੈ ਬਾਬਾ ਜੀ ਗੁਰੂ ਰਣ ਸਾਹਿਬ ਦੇ ਜਿਹੜੇ ਅੰਗ ਸੀ ਉਹ ਕਿਵੇਂ ਸੀ ਠੀਕ ਸੀ ਨਹੀਂ ਉਹਨਾਂ ਦੇ ਉੱਤੇ ਵੀ ਕਾਫੀ ਇਹਨੇ ਆਪਣੀ ਮਨਮਰਜ਼ੀ ਦੇ ਨਾਲ ਟੇਪਾਂ ਵੀ ਲਾਈਆਂ ਹੋਈਆਂ ਨੇ ਤੇ ਕੁਝ ਗੁਰੂ ਸਾਹਿਬ ਦੇ ਅੰਗਾਂ ਤੇ ਇਹਨੇ ਪਿੰਨ ਦੇ ਨਾਲ ਵੀ ਲਿਖਿਆ ਹੋਇਆ ਹੈ ਹੁਣ ਵੇਖੋ ਤਾਂ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਇੱਥੇ ਆ ਰਹੇ ਆ ਪ੍ਰਸ਼ਾਸਨ ਵਾਲੋ ਕੀ ਐਸ਼ੋਸ਼ਨ ਦਿੱਤਾ ਗਿਆ ਜੀ ਉਹ ਪ੍ਰਸ਼ਾਸਨ ਦੇ ਜੋ ਅਸੀਂ ਕਹਾਂਗੇ ਕਰ ਦੇਵੇਗਾ ਕਿ ਪ੍ਰਸ਼ਾਸਨ ਜਦੋਂ ਦਾ ਅਸੀਂ ਫੋਨ ਲਾਇਆ ਉਸ ਤੋਂ ਤੁਰੰਤ ਇੱਥੇ ਪਹੁੰਚ ਗਿਆ ਹਾਂ ਮੈਂ ਰਾਹਣ ਹੋ ਗਿਆ ਕਿ ਅਸੀਂ ਅਜੇ ਮੋੜ ਮੋੜ ਰਹੇ ਸੀ ਤੇ ਪ੍ਰਸ਼ਾਸਨ ਨੂੰ ਫੋਨ ਲਾਇਆ ਸੀ ਆਪਣੇ ਰਤਨ ਸਿੰਘ ਚੌਂਕ ਦੇ ਵਿੱਚ ਉਹ ਸਾਡੇ ਆਉਂਦਿਆਂ ਨੂੰ ਪਹਿਲਾਂ ਪ੍ਰਸ਼ਾਸਨ ਪਹੁੰਚ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਹਿਤ ਰੱਖ ਮੁਖ ਰੱਖ ਰਿਹਾ ਹੋਇਆ ਪਰ ਸ਼ਰੂਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਪ੍ਰਚਾਰਕ ਆ ਉਹ ਵੇਂਦੇ ਹੁਣ ਕਿਨੇ ਚਿਰ ਤੱਕ ਆਉਂਦੇ ਆ ਅਦੇ ਤੇ ਦੇਗ ਹੀ ਰਹੇ ਉਹਨਾਂ ਨੂੰ ਸਾਨੂੰ ਕਿੰਟਾ ਡੇਢ ਘੰਟਾ ਹੋ ਗਿਆ ਤੇ ਜੇਕਰ ਉਹ ਆ ਜਾਣ ਤੇ ਮੈਂ ਕਹਿੰਦਾ ਅਸੀਂ ਉਹਨਾਂ ਦਾ ਸਤਕਾਰ ਕਰਾਂਗੇ ਪਰ ਜਿਹੜੀਆਂ ਡਿਊਟੀਆਂ ਉਹਨਾਂ ਦੀਆਂ ਬੰਦੀਆਂ ਨੇ ਉਹ ਡਿਊਟੀਆਂ ਦੇ ਨਹੀਂ ਉਤਰ ਰਹੇ ਨਾ ਸਾਨੂੰ ਸਾਥ ਦੇ ਰਹੇ ਸਗੋਂ ਸਾਡੀਆਂ ਤਾਂ ਖਿੱਚ ਰਹੇ ਨੇ ਅਸੀਂ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਮੰਗ ਕਰਦੇ ਹਾਂ ਕਿ ਜਿਵੇਂ ਤੁਹਾਨੂੰ ਫੋਨ ਲਾਈਦਾ ਤੁਸੀਂ ਫੋਨ ਚੁੱਕੇ ਤੁਰੰਤ ਪ੍ਰਚਾਰਕਾਂ ਨੂੰ ਭੇਜਦੇ ਆ ਜਦੋਂ ਅਸੀਂ ਇੱਥੇ ਦਫ਼ਤਰਾਂ ਵਿੱਚ ਗੱਲ ਕਰਨਾ ਚਾਹੋ ਕਿ ਅੱਜ ਘਰ ਵਿੱਚ ਪਹੁੰਚੇ ਹੋ ਤੁਸੀਂ ਸਤਕਾਰ ਕਮੇਟੀ ਵੀ ਆਈ ਆ ਫੇਸਪੀਚ ਇੱਥੇ ਵਾਈਟ ਐਵੇਨਿਊ ਵਿੱਚ ਹੂਸ ਨੰਬਰ 26 ਜੋ ਜਤਿੰਦਰ ਸਿੰਘ ਨੇ ਉਹ ਕਨਵਰਟ ਨੇ ਕ੍ਰਿਸਚਨ ਤੇ ਉਹਨਾਂ ਨੇ ਜੋ ਸਤਕਾਰ ਕਮੇਟੀ ਇਹਨਾਂ ਦੀ ਇਹਨਾਂ ਨੇ ਤਰਾਸੀ ਕਿ ਘਰ ਵਿੱਚ ਬਣੇ ਉੱਪਰ ਕਮਰੇ ਦੇ ਵਿੱਚ ਇੱਕ ਪਾਸੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਗਿਆ ਤੇ ਦੂਸਰੇ ਨਾਲ ਦੇ ਕਮਰੇ ਵਿੱਚ ਹੀ ਕ੍ਰਿਸ਼ਚਨ ਤਰੰਦੇ ਦੇ ਅਨੁਸਾਰ ਉੱਥੇ ਪ੍ਰੇਰ ਵਗੈਰਾ ਕਨੈਕਟ ਕੀਤੀ ਜਾਂਦੀ ਹੈ ਔਰ ਇਹਦੇ ਅਸੀਂ ਸਾਰੇ ਇਸ਼ੂ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਐਸਟੀਪੀਸੀ ਦੇ ਨਾਲ ਤਾਲਮੇ ਕੀਤਾ ਹੈ ਔਰ ਉਹ ਕਿ ਪਾਲਕੀ ਸਾਹਿਬ ਤੇ ਸਿੰਘ ਸਾਹਿਬ ਭੇਜ ਰਹੇ ਨੇ ਤੇ ਪੂਰੀ ਰਹਿਤ ਮਰਜ਼ਾ ਦੇ ਨਾਲ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਅਗਰ ਐਸਜੀਪੀਸੀ ਪੋਸਟ ਕਾਰ ਨਾਲ ਇਥੋਂ ਲੈ ਕੇ ਜਾਂਦੇ ਸਾਨੂੰ ਕੋਈ ਤਰਾਈ ਨਹੀਂ ਹੈਗਾ ਤੇ ਉਹ ਗੁਰੂ ਗ੍ਰੰਥ ਸਾਹਿਬ ਪੂਰੀ ਮਰਜ਼ਾ ਦੇ ਨਾਲ ਇਥੋਂ ਲੈ ਕੇ ਜਾਣਗੇ ਤੇ ਬਾਕੀ ਬਿਲਕੁਲ ਅਸੀਂ ਇਹਨਾਂ ਨੂੰ ਸਤਕਾਰ ਕਮੇਟੀ ਨੂੰ ਤੇ ਜਿਹੜੇ ਪਰਿਵਾਰ ਵਾਲੇ ਇਹ ਹੀ ਬੇਨਤੀ ਕੀਤੀ ਆ ਕਿ ਕਿਸੇ ਤਰ੍ਹਾਂ ਦੀ ਕੋਈ ਆਪਸੀ ਪਾਈਚਾਰਕ ਸਾਂਝ ਦੇ ਨਾਲ ਹੀ ਅਸੀਂ ਸਾਰਾ ਇਹ ਜੂਵੀ ਕੰਮ ਹੈ ਉਹਨੂੰ ਸਕੇ ਚੜਨਾ ਸਤਕਾਰ ਕਮੇਟੀ ਨੂੰ ਪਾਈ ਕਾਰਵਾਈ ਦੀ ਮੰਗ ਕੀਤੀ ਗਈ ਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੇ ਉਹ ਦੇਖਦੇ ਜੋ